ਨੇ।
ਠੀਕ ਆ, ਜਿਵੇਂ
ਹਾਂਜੀ, ਇਹ ਦੇਖੋ ਉਧਰ ਚਲਾ ਗਿਆ।
ਓਕੇ, ਜਿਵੇਂ ਉਹ ਆਪਣੀਆਂ ਵੱਟਾਂ ਨਹੀਂ ਬਣੂਗੀਆਂ।
ਤੇ ਉਹ ਹੁਣ ਜਦੋਂ ਉਧਰ ਵੱਟ ਆ ਗਈ, ਆਪਾਂ ਨੇ ਵੱਟ ਦੇ ਨੇੜੇ ਗੇੜਾ ਲਾਉਣਾ, ਤਾਂ ਆਪਾਂ ਇਹਦੇ ਗੱਲ ਇਹਨੂੰ ਟਰੈਕਟਰ ਤੇ ਬੈਠੇ ਉੱਤੇ ਚੱਕ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ।
ਜੇ ਉੱਤੇ ਚੱਕ ਲਾਂਗੇ ਤੇ ਬਾਅਦ 'ਚ ਕਿ ਸਾਡੇ ਕੋਲ ਪੂਰਾ ਨਹੀਂ ਹੋਇਆ ਜੀ ਮਾਲ।
ਅੱਛਾ ਜੀ,
ਜਿਹੜੇ ਸੂਰਜਮੁਖੀ ਤੇ ਮੱਕੀ ਦੇ ਵਿੱਚ ਤੁਸੀਂ ਦੋ ਵਾਰ ਫੇਰ ਤੋਂ ਦੋ ਵਾਰ ਦੇ ਵਿੱਚ ਮੱਕੀ ਦੱਬਣ ਵਾਸਤੇ ਘੱਟੋ ਘੱਟ 5, 6, 7 ਲੀਟਰ ਤੇਲ ਲੱਗਦਾ।
ਬਿਲਕੁਲ ਜੀ। ਹੂੰ ਹੂੰ ਠੀਕ ਹੈ ਜੀ,
7 ਲੀਟਰ ਤੁਹਾਡਾ ਕਿੱਲਾ ਐਨ ਸਾਫ਼ ਕਰ ਦੇਣਾ ਨੇ ਜੇ ਆਪਾਂ।
ਠੀਕ ਹੈ ਜੀ। ਅੱਜ ਗੱਲ ਕਰਾਂਗੇ ਜੀ ਆਪਾਂ ਜਿਹੜਾ ਮੈਸ਼ੀਓ ਦਾ ਕੱਦੂ ਵਾਸਤੇ ਸਪੈਸ਼ਲ ਓਰਾਈਜ਼ਾ ਆਇਆ ਜੀ 10 ਫੁੱਟ, ਉਹਦੇ ਬਾਰੇ ਪੂਰੀ ਡਿਟੇਲ ਲਵਾਂਗੇ, ਕਿਹੜੇ ਖੇਤਾਂ 'ਚ ਇਹ ਕਿਹਨਾਂ ਵਾਸਤੇ ਬਣਿਆ ਤੇ ਕਿਵੇਂ ਦਾ ਕੱਦੂ ਹੋਊਗਾ, ਕੀ ਡਿਟੇਲ ਆ, ਕੀ ਪ੍ਰਾਈਸ ਆ, ਉਹ ਸਾਰੀ ਗੱਲ ਕਰਦੇ ਆ ਜੀ ਆਪਾਂ ਸਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ ਜੀ। ਆਪਾਂ ਬੋਲਦੇ ਹਾਂ ਸਰਹੰਦ ਤੋਂ, ਗ੍ਰੀਨਲੈਂਡ agriculture implement, 134 number shop ਹੈ ਦਾਣਾ ਮੰਡੀ 'ਚ। ਅੱਜ ਕੱਲ੍ਹ ਲੋਕੀ ਸੂਰਜਮੁਖੀ ਹੋ ਗਈ, ਆਪਣੇ ਮੱਕੀ ਹੋ ਗਈ, ਇਹਦੇ ਟੰਡਣ ਵਾਲਾ, ਉਹਨਾਂ ਨੂੰ ਇੱਕੋ ਵਾਰ ਦੇ ਵਿੱਚ ਇਹਨੇ ਖੇਤ ਦੇ ਵਿੱਚ ਸਾਰਾ ਥੱਲੇ ਦੱਬ ਦੇਣਾ ਜੀ।
ਠੀਕ, ਇਹ ਲੈਂਥ ਕਿੰਨੀ ਹੈ ਜੀ ਇਹਦੀ, ਚਾਦਰ ਦੀ ਕੁਆਲਿਟੀ ਉਹ ਦੱਸੋ ਜੀ।
ਇਹ ਲੈਂਥ ਚਾਦਰ ਕੁਆਲਿਟੀ ਮੈਸ਼ੂ ਕੰਪਨੀ ਦਾ ਜੀ, ਬਾਹਰੋਂ ਇਟਲੀ ਤੋਂ ਆ ਰਿਹਾ ਬਣ ਕੇ ਜੀ, ਤੇ 9.5 ਫੁੱਟ ਅੰਦਰ ਅੰਦਰ ਕਵਰੇਜ ਹੈ ਇਹਦੀ, ਤੇ 35 ਤੋਂ 40 45 HP ਤੇ ਆਰਾਮ ਨਾਲ ਚੱਲਦਾ ਜੀ ਇਹ।
ਅੱਛਾ ਜੀ, ਠੀਕ ਹੈ ਜੀ,
ਕੋਈ ਐਡੇ ਵੱਡੇ ਟਰੈਕਟਰ ਦੀ ਲੋੜ ਨਹੀਂ ਇਹਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ
ਤੁਸੀਂ ਆਮ ਜਿਹੜਾ ਨਾਰਮਲ ਖੇਤ 'ਚ ਕੱਦੂ ਕਰਨਾ, ਇੱਕੋ ਵਾਰ ਦੇ ਵਿੱਚ ਤੁਹਾਡੀ ਪੂਰਾ ਪ੍ਰੋਪਰ ਕੱਦੂ ਕਰ ਦੇਣਾ ਇਹਨੇ, ਸਾਰਾ ਫੂਸ ਥੱਲੇ ਦੱਬਣਾ।
ਜੀ। ਇਹਨੂੰ ਡਿਸਕਾਂ ਦੀ ਤਾਂ ਨਹੀਂ ਲੋੜ ਪੈਂਦੀ ਜੀ?
ਨਹੀਂ ਜੀ, ਡਿਸਕਾਂ ਦੀ ਲੋੜ ਨਹੀਂ, ਪ੍ਰੋਪਰ ਇਹਦੇ ਨਾਲ ਪਿੱਛੇ ਵੀ ਲੱਗੀ ਆ ਉਹ ਸਾਰਾ ਵੀ ਵੱਟ ਵੀ ਨਹੀਂ ਬਣਾਉਂਦਾ ਇਹ।
ਠੀਕ ਹੈ ਜੀ, ਠੀਕ ਹੈ ਜੀ।
ਤੇ ਪਿਛਲੇ ਸਾਲ ਇੰਨਾ ਕੁ ਵੇਚਿਆ ਕਿ ਸਾਡੇ ਕੋਲ ਪੂਰਾ ਨਹੀਂ ਹੋਇਆ ਜੀ ਮਾਲ।
ਅੱਛਾ ਜੀ,
ਜਿਹੜੇ ਸੂਰਜਮੁਖੀ ਤੇ ਮੱਕੀ ਦੇ ਵਿੱਚ ਤੁਸੀਂ ਦੋ ਵਾਰ ਫੇਰ ਤੋਂ ਦੋ ਵਾਰ ਦੇ ਵਿੱਚ ਮੱਕੀ ਦੱਬਣ ਵਾਸਤੇ ਘੱਟੋ ਘੱਟ 5, 6, 7 ਲੀਟਰ ਤੇਲ ਲੱਗਦਾ।
ਬਿਲਕੁਲ ਜੀ। ਹੂੰ ਹੂੰ ਠੀਕ ਹੈ ਜੀ
7 ਲੀਟਰ ਤੁਹਾਡਾ ਕਿੱਲਾ ਐਨ ਸਾਫ਼ ਕਰ ਦੇਣਾ ਨੇ। ਹੈਰੋਂ ਗੱਲ, ਤਵੀਆਂ ਗੱਲ, ਕਲਟੀਵੇਟਰਾਂ ਕੱਦੂ ਕਰੇ, ਘੱਟੋ ਘੱਟ ਵੀ ਮੱਕੀ ਦੇ ਟੰਡਰ ਦੱਬਣ ਵਾਸਤੇ 20 ਲੀਟਰ ਦੀ ਲੋੜ ਹੈ।
ਜੀ, ਬਿਲਕੁਲ ਪੈਂਦੀ ਹੈ ਜੀ।
ਹਾਂਜੀ, ਇਹ ਟਾਈਮ ਵੀ ਘੱਟ ਤੇ ਖਰਚਾ ਵੀ ਘੱਟ ਜੀ।
ਹੂੰ, ਠੀਕ ਹੈ ਜੀ। ਜਿਵੇਂ ਹੁਣ ਡਾਕਰ ਜ਼ਮੀਨ ਹੋ ਗਈ, ਰੇਤਲੀ, ਸਾਰੀਆਂ 'ਚ ਕਾਮਯਾਬ ਆ?
ਜਿਹੜੀ ਸਾਰੀ ਜ਼ਮੀਨਾਂ ਦੀ ਕੋਈ ਪ੍ਰੋਬਲਮ ਨਹੀਂ, ਕਿਸੇ ਵੀ ਜ਼ਮੀਨ ਚ ਲਾਓ। ਡਾਕਰ ਦੇ ਵੀ ਤਾਂ ਹੋਰ ਬਹੁਤ ਵਧੀਆ ਰੇਗ ਬਣਾਉਂਦਾ ਜੀ।
ਠੀਕ ਹੈ ਜੀ। ਬਲੇਡ ਆਹੀ ਸਿੱਧੀ ਜੀ ਆਉਂਦੇ ਜੀ ਇਹਨੂੰ
ਬਲੇਟ ਹੀ ਹੈ ਜੀ ਇਹਦੇ ਵਿੱਚ ਨਾ, ਪਤਾ ਕੀ ਇਹ ਜਿਹੜਾ ਰੋਟਾਵੇਟਰ ਹੁੰਦਾ ਕਿ ਉਹ ਮਾਲ ਨੂੰ ਨਾਲ ਦੀ ਨਾਲ ਉੱਪਰ ਲਿਆਉਂਦਾ ਮਧਾਣੀ ਵਾਂਗੂ, ਇਹਨੇ ਸਾਰੇ ਨੀਚੇ ਦੱਬਣਾ ਮਾਲ ਜੀ।
ਉੱਪਰ ਲਿਆਉਂਦਾ ਜੀ, ਮਧਾਣੀ ਵਾਂਗੂ ਜੀ। ਬਿਲਕੁਲ, ਠੀਕ ਹੈ ਜੀ। ਆਹ ਤਾਰਾਂ ਕਾਹਦੇ ਵਾਸਤੇ ਹੈ ਜੀ?
ਇਹ ਤਾਰਾਂ ਜੀ, ਜੋ ਬੰਦਾ ਉੱਤੇ ਬੈਠਾ ਜੀ ਟਰੈਕਟਰ ਦੇ ਨਾ, ਇਹ ਖਿੱਚੇਗਾ, ਦੇਖੋ ਇਹਦੇ ਨਾਲ, ਇਹ ਦੇਖੋ ਉਧਰ ਚਲਿਆ ਜਾਂਦਾ ਇਹ, ਉੱਤੋਂ ਹੀ ਇੱਧਰ ਆ ਜਾਣਾ ਇਹਨੇ।
ਠੀਕ ਹੈ ਜੀ। ਅੱਛਾ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ
ਹਾਂਜੀ, ਇਹ ਦੇਖੋ ਉਧਰ ਚਲਿਆ ਗਿਆ।
ਓਕੇ, ਜਿਵੇਂ ਉਹ ਆਪਣੀਆਂ ਵੱਟਾਂ ਨਹੀਂ ਬਣੂਗੀਆਂ।
ਤੇ ਉਹ ਹੁਣ ਜਦੋਂ ਉਧਰ ਵੱਟ ਆ ਗਈ, ਆਪਾਂ ਨੇ ਵੱਟ ਦੇ ਨੇੜੇ ਗੇੜਾ ਲਾਉਣਾ, ਤਾਂ ਆਪਾਂ ਇਹਦੇ ਗੱਲ ਇਹਨੂੰ ਟਰੈਕਟਰ ਤੇ ਬੈਠੇ ਉੱਤੇ ਚੱਕ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਜੇ ਉੱਤੇ ਚੱਕ ਲਾਂਗੇ ਤੇ ਅਗਲੇ ਗੇੜੇ ਥੱਲੇ ਛੱਡ ਦਾਂਗੇ, ਨਹੀਂ ਤਾਂ ਗਾਰੇ 'ਚ ਉਤਰਨਾ ਪੈਂਦਾ ਜੀ।
ਠੀਕ ਹੈ ਜੀ। ਜਿਹੜੀਆਂ ਵੱਟਾਂ ਜਿਹੀਆਂ ਬਣੀਆਂ ਨੇ ਰੂਟਾਵੇਟਰ ਨਾਲ, ਉਹ ਖਤਮ ਆਈ ਹੁਣ,
ਨਹੀਂ, ਉਹ ਬਣਨ ਤੋਂ ਬਾਅਦ ਦੇਖੋ ਜੀ, ਤੁਸੀਂ ਦੇਖੋਗੇ ਕਿੰਨਾ ਬਾਹਰ ਚਲਿਆ ਗਿਆ ਇਹ,
ਬਾਹਰ ਚਲ ਗਿਆ ਜੀ। ਹੂੰ, ਠੀਕ ਹੈ।
ਕੋਈ ਵੱਟ ਨਹੀਂ ਬਣਾਏਗਾ। ਤੇ ਇਹਦੀ ਜਿਹੜਾ ਨੀਚੇ ਪਿੱਛੇ ਇੱਕ ਫੱਟਾ ਦੇਖੋ ਤੁਸੀਂ, ਇਹ ਲਾਇਆ ਨਾ ਦੰਦੇ, ਇਹਨਾਂ ਦੀ ਐਡਜਸਟਮੈਂਟ ਉੱਥੋਂ ਹੈ ਪੈਪ ਤੋਂ।
ਹਾਂਜੀ, ਓਕੇ, ਉਹ ਪੈਪ ਤੋਂ ਜੀ।
ਉਹ ਪੈਪ ਤੋਂ ਆਪਾਂ ਇਹਨੂੰ ਥੱਲੇ ਵੀ ਕਰ ਸਕਦੇ ਹਾਂ ਤੇ ਉੱਤੇ ਵੀ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਵੀ ਜਿਵੇਂ ਆਪਾਂ ਬਹੁਤਾ ਜ਼ਿਆਦਾ ਫੂਸ ਹੈ ਤਾਂ ਇਹਨੂੰ ਉੱਤੇ ਚੱਕ ਸਕਦੇ ਹਾਂ। ਇਹ ਅੱਗੇ ਕਰਾਂਗੇ ਤਾਂ ਇੱਥੋਂ ਚੱਕਾਂਗੇ ਜੀ, ਤਾਂ ਇਹ ਨਟ ਨਿਕਲ ਜਾਂਦਾ ਹੈ।
ਠੀਕ, ਠੀਕ ਹੈ, ਠੀਕ ਹੈ ਜੀ।
ਇਹ ਕੱਢ ਕੇ ਨੀਚੇ ਇਹ ਅਗਲੀ ਗਲੀ 'ਚ ਪਾ ਦਾਂਗੇ ਜੀ।
ਓਕੇ, ਐਡਜਸਟਮੈਂਟ ਹੈ।
ਇੱਥੇ ਪਾ ਦਾਂਗੇ ਨੀਚੇ, ਇਹ ਨੀਚੇ ਹੋ ਗਿਆ।
ਓਕੇ, ਠੀਕ ਹੈ ਜੀ।
ਹੋਰ ਜਿੰਨਾ ਮਰਜ਼ੀ ਹੇਠਾਂ ਉੱਤੇ ਕਰ ਸਕਦੇ ਹਾਂ ਇਹਨੂੰ ਜੀ। ਬਹੁਤ ਵਧੀਆ।
ਇਹ ਇੱਕੇ ਮਾਡਲ ਆਉਂਦਾ ਜਾਂ ਸਾਈਜ਼?
ਨਹੀਂ, ਇੱਕੋ ਮਾਡਲ ਆ ਰਿਹਾ ਕੰਪਨੀ ਦਾ ਮੈਸ਼ੀ ਦਾ।
ਅੱਛਾ ਜੀ,
ਕਿਉਂ ਟਰੈਕਟਰ ਦੀ ਪ੍ਰੋਬਲਮ ਨਹੀਂ, ਵੱਡਾ ਟਰੈਕਟਰ ਦੀ ਲੋੜ ਹੀ ਨਹੀਂ ਜੀ।
ਠੀਕ ਹੈ ਜੀ।
40-45 HP ਦਾ ਟਰੈਕਟਰ ਆਰਾਮ ਨਾਲ ਖਾਸ
ਮਤਲਬ ਜਿਹਦੇ ਕੋਲ 50 ਕਿੱਲੇ, 100 ਕਿੱਲੇ, ਨਾ ਖੋਲ ਬੰਨ ਦੀ ਲੋੜ ਆ ਨਾ ਕਿਸੇ ਚੀਜ਼ ਦੀ, ਇੱਕੋ ਵਾਰ ਪਾ ਕੇ ਪਾਣੀ ਪੂਣੀ ਖੜਨ ਦਾ ਪ੍ਰੋਪਰ ਖੜੂਗਾ ਜਿਵੇਂ।
ਖੋਲ ਇੱਕੋ ਵਾਰ ਪਾ ਲਿਆ ਤੇ ਮੁੜ ਕੇ ਸਾਰਾ ਕੱਦੂ ਕਰਕੇ ਕੱਢੇਗਾ ਜੀ, ਪ੍ਰੋਪਰ ਖੜੂਗਾ ਜੀ। ਨੰਬਰ ਦੂਜਾ, ਇਹਦੇ ਬੈਰਿੰਗ ਦੋਨੋਂ ਤੇਲ 'ਚ ਨਹੀਂ, ਕੋਈ ਗਰੀਸ ਨਹੀਂ ਹੈਗਾ।
ਠੀਕ ਹੈ ਜੀ।
ਕੱਲ੍ਹ ਨੂੰ ਖਾ ਕੱਦੂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜੇ ਆਪਣਾ ਬੈਰਿੰਗ ਟੁੱਟੇ ਦੀ ਪਤਾ ਲੱਗਦਾ ਆਪਾਂ ਨੂੰ।
ਓਕੇ, ਉੱਧਰ ਵੀ ਇੱਧਰ ਵੀ। ਜੀ ਜੀ ਜੀ।
ਇਹਦਾ ਜੇ ਤੇਲ ਬਾਹਰ ਚ ਆਉਂਦਾ ਦਿਖੇਗਾ ਤਾਂ ਅੰਦਰ ਪਾਣੀ ਜਾਏਗਾ।
ਹੁਣ ਜਿਹੜਾ ਆਹ ਗੇਅਰ ਬਕਸ ਆ, ਇਹਦੀ ਕੋਈ ਜਿਵੇਂ ਛੋਟਾ ਜਿਹਾ ਲੱਗਦਾ ਦੇਖਣ 'ਚ, ਵੈਸੇ ਤਾਂ ਲੋਡ ਦੇ ਹਿਸਾਬ ਨਾਲ ਠੀਕ ਹੋਊਗਾ ਇਹ?
ਹਾਂਜੀ, ਲੋਡ ਦੇ ਸਰ ਬਹੁਤ ਵੱਡਾ ਜੀ, ਕੱਦੂ ਦੇ ਵਿੱਚ ਜਿੱਥੇ ਮਰਜ਼ੀ ਲਾਓ, ਸੁੱਕੇ 'ਚ ਨਹੀਂ ਚੱਲਣਾ ਜੀ,
ਬਹੁਤ ਵੱਡਾ ਜੀ, ਠੀਕ ਆ। ਠੀਕ, ਇੱਧਰ ਤੇ ਫਿਕਸ ਆ, ਜਾਣੀ ਚੱਕਰ ਚੁੱਕਰ ਇੱਕੋ ਰਹਿਣੇ ਆ ਇਹਦੇ।
ਇੱਕੋ ਰਹਿਣਾ ਜੀ।
ਠੀਕ ਹੈ ਜੀ,
ਕੱਦੂ ਦੇ ਵਿੱਚ ਕੋਈ ਐਡੀ ਚੱਕਰਾਂ ਦੀ ਬਹੁਤੀ ਲੋੜ ਨਹੀਂ, ਉਹ ਰੇਸ ਦੇ ਹਿਸਾਬ ਨਾਲ ਹੀ ਘਟਦੇ ਵੱਧਦੇ ਨਹੀਂ।
ਠੀਕ ਹੈ, ਠੀਕ ਹੈ ਜੀ। ਆ ਵੀ ਐਡਜਸਟਮੈਂਟ ਹੁੰਦਾ ਜੀ ਡਾਲਾ ਇਹਦਾ ਬੈਕ ਵਾਲਾ?
ਹਾਂਜੀ, ਇਹ ਫੱਟੇ ਸਪਰਿੰਗ ਉੱਚੇ ਨਹੀਂ ਹੋ ਜਾਂਦਾ ਜੀ। ਅੱਗੇ ਪਿੱਛੇ ਇਹਦੇ ਅੰਦਰ ਵੀ ਇੱਕ ਹੋਰ ਦੇਖੋ ਜੀ, ਟੈਨਾਂ ਨੇ ਅੰਦਰ, ਤਾਰਾਂ ਨੇ, ਜਿਹੜੀਆਂ ਤਾਰਾਂ ਪ੍ਰੋਪਰ ਮਿੱਟੀ ਨੂੰ ਥੱਲੇ ਦੱਬਦੀਆਂ।
ਇੱਕ ਵਾਰ ਨੀਚੇ ਤੋਂ ਦਿਖਾ ਦਿਓ ਵੀਰੇ। ਉਹ ਟੈਨਾਂ, ਹਾਂਜੀ ਹਾਂ, ਟੈਨਾਂ ਦਿਖ ਰਹੀਆਂ।
ਤੁਸੀਂ ਬਣਾ ਲਓ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਉਹ ਟੈਨਾਂ ਦਿਖ ਰਹੀਆਂ ਪਿੱਛੇ।
ਹਾਂਜੀ, ਇਹ ਟੈਨਾਂ ਇਹ ਕੋਈ ਨਹੀਂ ਲਾਉਂਦਾ, ਇਹ ਤਾਰਾਂ ਟੈਨਾਂ ਨੇ ਨਹੀਂ ਫੂਸ ਥੱਲੇ ਦੱਬਣਾ ਜੀ।
ਠੀਕ ਹੈ ਜੀ।
ਤੁਹਾਨੂੰ ਇੱਕੋ ਵਾਰ 'ਚ ਪਤਾ ਲੱਗ ਜਾਏਗਾ ਜੀ। ਸਾਡੀ ਵੀਡੀਓ ਵੀ ਆਮ ਪਈਆਂ, ਮੈਂ ਤੁਹਾਨੂੰ ਪਾ ਦਾਂਗਾ ਥੋੜ੍ਹਾ ਜਿਹਾ ਹਿੰਟ ਪਾ ਦੇ ਵਿੱਚ ਵੀ, ਉਹ ਵੀਡੀਓ ਵਿੱਚ ਦੇਖੋ ਤੁਸੀਂ ਇੱਕ ਵਾਰ ਮੂਹਰੇ ਕਿੰਨਾ ਫੂਸ, ਇਹ ਇੱਥੇ ਤੱਕ ਵੀ ਮੱਕੀ ਦਾ ਫੂਸ ਚੜ੍ਹ ਜਾਂਦਾ ਅਤੇ ਪਿੱਛੇ ਦੇਖੋਗੇ ਖਤਮ।
ਜੀ ਬਿਲਕੁਲ, ਹਾਂਜੀ, ਟਾਂਡੇ ਦਾ। ਠੀਕ ਹੈ ਜੀ, ਉਹ ਪਰ ਵਿੱਚ ਐਡ ਕਰ ਦਾਂਗੇ ਜੀ, ਉਹ ਐਡ ਕਰ ਦਾਂਗੇ ਆਪਾਂ।
ਹਾਂਜੀ ਹਾਂ।
ਅਤੇ ਇਹ 'ਚ ਸਬਸਿਡੀ ਵੀ ਹੈਗੀ ਹੈ ਜੀ?
ਨਹੀਂ, ਸਬਸਿਡੀ ਹਜੇ ਤੱਕ ਤਾਂ ਕੋਈ ਸਰਕਾਰ ਵੱਲੋਂ ਕੋਈ ਨਹੀਂ ਆਈ।
ਠੀਕ ਹੈ ਜੀ। ਅਤੇ ਹੁਣ ਜਿਵੇਂ ਆ ਅੱਜ ਵੀ ਡਿਲੀਵਰ ਹੋਏ ਆ, ਹੁਣ ਅੱਜ ਹੈਗੀ ਆ ਜੀ ਜਨਵਰੀ 2026 ਚੜ੍ਹ ਗਿਆ, ਅੱਜ ਵੀ ਡਿਲੀਵਰੀ ਹੋ ਰਹੀ ਹੈ, ਸਬਸਿਡੀਆਂ ਨਿਕਲ ਰਹੀਆਂ ਜਿਹਨਾਂ ਦੀਆਂ, ਉਹਨਾਂ ਦੀ ਡਿਲੀਵਰੀ ਹੋ ਰਹੀ।
ਹਾਂਜੀ, ਇਹ ਜਿਹਨਾਂ ਦੀ ਸਬਸਿਡੀਆਂ ਆ ਰਹੀਆਂ ਨੇ ਜੀ। ਅੱਜ ਆਪਾਂ ਡਿਲੀਵਰੀ ਦਿੱਤੀ ਹੈ ਜੀ, ਦਸ਼ਮੇਸ਼ ਦੀ ਦਿੱਤੀ ਆ। ਦਸ਼ਮੇਸ਼ ਦੀ ਵੀ ਡੀਲਰਸ਼ਿਪ ਆਪਣੇ ਕੋਲ, ਮੈਸ਼ੀਓ ਦੀ ਅਤੇ ਚਾਨੀ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਵੀ ਸਭ ਨਾਲੋਂ ਵਧੀਆ ਸਮਾਨ ਵਿਕ ਰਿਹਾ ਜੀ ਆਪਣਾ, ਕੋਈ ਉਹ ਨਹੀਂ।
ਓਕੇ ਜੀ, ਠੀਕ ਹੈ ਜੀ।
ਇਸ ਵਾਰ ਘੱਟ ਕੇ 65,000।
ਇੱਕ 65,
ਹਾਂਜੀ, ਬਾਕੀ ਮੌਕੇ 'ਤੇ ਜੇ, ਹਾਂ ਇੱਕੇ ਸਾਈਜ਼ ਆ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦਾਂਗੇ ਜ਼ਰੂਰ।
ਇੱਕੇ ਸਾਈਜ਼ ਆ ਜੀ ਇਹ। ਠੀਕ ਹੈ ਜੀ, ਮਾਣ ਤਾਣ ਹੋ ਜਾਊਗਾ। ਠੀਕ ਹੈ, ਠੀਕ ਹੈ ਜੀ। ਇਹਦੀ ਹੁਣ ਬੁਕਿੰਗ ਸ਼ੁਰੂ ਆ ਜੀ ਇਹਦੀ ਹੁਣ?
ਹਾਂਜੀ, ਬੁਕਿੰਗ ਸ਼ੁਰੂ ਹੈ ਜੀ, ਸਾਈਜ਼ ਇੱਕੋ ਹੈ ਜੀ, ਬੁਕਿੰਗ ਸ਼ੁਰੂ ਹੈ।
ਅਵੇਲੇਬਿਲਟੀ ਹੈਗੀ ਆ, ਸਾਈਜ਼ ਜਾਣੀ ਇੱਕੋ ਰਹੂਗਾ ਆ 10 ਫੁੱਟ ਆ ਜੀ।
ਪਿਛਲੇ ਸਾਲ ਅਪ੍ਰੈਲ 'ਚ ਤਾਂ 7 ਅਪ੍ਰੈਲ ਤੋਂ ਬਾਅਦ ਤਾਂ ਮਿਲਿਆ ਨਹੀਂ ਇਹ, ਫਰਵਰੀ 'ਚ ਹੀ ਜਿਨ੍ਹਾਂ ਨੇ ਲੈਣਾ ਤਾਂ ਫਰਵਰੀ 'ਚ ਹੀ ਲੈ ਗਏ ਨੇ, ਫਰਵਰੀ ਮਾਰਚ 'ਚ ਚੱਕ ਲਏ ਸਭ ਨੇ ਜਿਹਨੇ।
ਠੀਕ ਹੈ ਜੀ, ਪੂਰਾ ਹੀ ਨਹੀਂ ਹੋਇਆ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੁਣ ਵੀ ਸਾਡੇ ਕੋਲ 8-10 ਬੁਕਿੰਗਾਂ ਆ ਗਈਆਂ ਨੇ ਵੀ ਸਾਡੇ ਮੰਗਾ ਦਿਓ ਜੀ ਬਸ।
ਓਕੇ ਜੀ। ਬਾਕੀ ਠੀਕ ਹੈ ਜੀ, ਜਿਹਨੂੰ ਲੋੜ ਹੋਈ ਤੁਸੀਂ ਹੁਣ ਬੁਕਿੰਗ ਕਰਾ ਲਿਓ ਸੀਜ਼ਨ ਤੋਂ ਪਹਿਲਾਂ, ਫਿਰ ਆਊਟ ਆਫ ਸਟਾਕ ਵੀ ਹੋ ਜਾਣਾ, ਰੇਟ ਵੀ ਵੱਧ ਸਕਦੇ ਆ ਜੀ, ਕਿਉਂਕਿ ਜਿਵੇਂ ਡਿਮਾਂਡ ਆਊਗੀ ਰੇਟ ਵੀ ਵਧਣਗੇ। ਅਤੇ ਬਾਕੀ ਸਪੇਅਰ ਪਾਰਟ ਇਹਨਾਂ ਕੋਲ ਪੂਰਾ ਜੀ, ਉਹ ਮੈਂ ਤੁਹਾਨੂੰ ਪਿੱਛੇ ਦਿਖਾ ਦੇਣਾ ਲਿਜਾ ਕੇ, ਕੋਈ ਦਿੱਕਤ ਨਹੀਂ ਆਊਗੀ।
ਮੈਸ਼ੀਓ ਦਾ ਅਤੇ ਸਾਰਾ ਸਪੇਅਰ ਪਾਰਟ ਹੈ ਪੂਰਾ ਜੀ।
ਬਿਲਕੁਲ ਜੀ। ਬਾਕੀ ਕੰਟੈਕਟ ਕਰ ਲਿਓ ਜੀ ਕੋਈ ਵੀ ਲੋੜ ਹੋਈ ਕਿਸੇ ਚੀਜ਼ ਦੀ ਵੀ। ਇਹਦੇ ਮੈਂ ਵੀਡੀਓ ਵੀ ਪਾ ਦਾਂਗਾ ਤੁਹਾਨੂੰ ਚੱਲਦੇ ਦੀਆਂ। ਠੀਕ ਹੈ ਜੀ। ਬਾਕੀ ਸਰ ਦਾ ਨੰਬਰ ਵੀ ਤੁਹਾਨੂੰ ਥੱਲੇ ਚੱਲਦਾ, ਬੁਕਿੰਗ ਕਰਾਉਣੀ ਹੋਈ ਸਰਹੰਦ ਦੇ ਵਿੱਚ ਹੈ ਜੀ ਆਪਾਂ। ਠੀਕ ਹੈ ਜੀ। ਬਾਕੀ ਮਿਲਦੇ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।
ਇਹ ਨਾਰਮਲ ਵੀਡੀਓ ਆ, ਆਪਾਂ ਪੂਰੀ ਵੀਡੀਓ ਲਾਵਾਂਗੇ।